ਕੀ ਦਰਬਾਰ ਸਾਹਿਬ ਵਿਖੇ ਸੰਗਤਾਂ ਜਦੋਂ ਦਰਸ਼ਨਾਂ ਦੇ ਲਈ ਆਉਂਦੀਆਂ ਨੇ ਤਾਂ ਪ੍ਰਕਰਮਾ ਚ ਸਥਿਤ ਦੋ ਪੁਰਾਤਨ ਘੜੀਆਂ ਦੇ ਉਦర్శਣ ਜ਼ਰੂਰ ਕਰਦੀਆਂ ਨੇ ਅੱਜ ਅਸੀਂ ਤੁਹਾਨੂੰ ਇਨ੍ਹਾਂ ਘੜੀਆਂ ਦੇ ਬਾਰੇ ਜਾਣਕਾਰੀ ਦੇਵਾਂਗੇ ਸਭ ਤੋਂ ਪਹਿਲਾਂ ਤੁਹਾਨੂੰ ਮਕੈਨਿਕ ਘੜੀ ਦੇ ਬਾਰੇ ਦੱਸਾਂਗੇ ਕਿ ਇਹਦਾ ਪੂਰਾ ਕੀ ਪ੍ਰੋਸੀਜਰ ਹੈ ਕਿਵੇਂ ਇਹ ਘੜੀ ਚਲਾਈ ਜਾਂਦੀ ਆ ਕਿਵੇਂ ਇਹਦੀ ਸਾਂਭ ਸੰਭਾਲ ਕੀਤੀ ਜਾਂਦੀ ਆ ਇਹੜੀ ਮਕੈਨਿਕ ਘੜੀ ਹੈ ਇਸ ਨੂੰ ਹੱਥ ਦੇ ਨਾਲ ਪੂਰਾ ਸੰਚਾਲਿਤ ਕੀਤਾ ਜਾਂਦਾ ਆ ਅਸੀਂ ਇੱਥੋਂ ਦੇ ਸੇਵਾਦਾਰ ਦੇ ਨਾਲ ਗੱਲ ਕਰਕੇ ਇੱਥੋਂ ਦੀ ਪੂਰੀ ਜਾਣਕਾਰੀ ਲਵਾਂਗੇ ਕਿ ਕਿਵੇਂ ਇਸ ਘੜੀ ਨੂੰ ਚਲਾਇਆ ਜਾਂਦਾ ਆ ਤੁਸੀਂ ਇਸ ਮਕੈਨਿਕਲ ਘੜੀ ਦਾ ਹੀ ਦੇਖਭਾਲ ਕਰਦੇ ਹੋ ਤੇ ਇਹਨੂੰ ਘੜੀ ਨੂੰ ਚਲਾਉਂਦਾ ਪੂਰਾ ਪ੍ਰੋਸੀਜਰ ਕੀ ਹੈ ਇਹਦਾ ਪਹਿਲਾ ਤਾਂ ਹੈਗਾ ਜੀ ਇਸ ਨੂੰ ਗਰਾਜੀ ਨੂੰ ਘਮਾਈਦਾ ਜੀ ਚਾਬੀ ਭਰੀ ਜਾਂਦੀ ਹੈ ਇਹਦੇ ਨਾਲ ਹਾਂ ਇਹ 10 ਮਿੰਟਾਂ ਦੇ ਅੰਦਰ ਚਾਬੀ ਭਰੀ ਜਾਂਦੀ ਹੈ ਜੀ। ਇੱਥੇ 10 ਮਿੰਟ ਲੱਗਦੇ ਪੂਰੇ। ਹਾਂਜੀ ਹਾਂਜੀ। ਉਹ ਬੰਦੇ ਦੇ ਮੁਤਾਬਕ ਹੈ ਜੀ। ਤੇ ਆ ਜਿਹੜੀ ਤਾਰ ਹੈ ਕੀ ਹੈ? ਵੀਟ ਉੱਪਰ ਆ ਰਿਹਾ। ਇੱਥੇ ਤਾਰ ਲਵੇਟੀ ਜਾਂਦੀ ਆ। ਹੂੰ। ਜਿਦਾਂ ਜਿਦਾਂ ਚਾਬੀ ਪੂਰੀ ਹੋ ਗਈ ਤਾਰ ਲਵੇਟੀ ਗਈ। ਹੂੰ। ਉਸ ਤੋਂ ਬਾਅਦ ਇਹ ਅਗਰਾਰੀ ਕੱਢ ਦੇਣੀ ਆ। ਅੱਛਾ। ਇਹਨੇ ਵਜਨ ਥੱਲੇ ਜਾਣਾ ਜੀ। ਠੀਕ ਹੈ ਜੀ। ਠੀਕ ਹੈ। ਜੇ ਘੜੀ ਰੁੱਕ ਵੀ ਜਾਂਦੀ ਹੈ ਨਾ ਇਹਨੂੰ ਆਪਾਂ ਲਾਈਦਾ। ਅੱਛਾ। ਆ ਲੈ ਲੈ ਗਿਆ ਇਹਦਾ ਜੀ। ਇਹ ਕੀ ਹੈ? ਇਹ ਦੇ ਝਟਕੇ ਨਾਲ ਚੱਲੇ ਜਿੰਦਾ ਘੜੀ ਦੇ ਫੰਦਰ ਹੁੰਦਾ ਨਾ। ਹਾਂਜੀ। ਉਹ ਚੀਜ਼ ਉਹ ਕ ਇਨੋ ਹਲਾ ਦਾ ਇਹਨੇ ਚੱਲੀ ਜਾਣਾ 7 ਦਿਨ ਛਟਕੇ ਦੇ ਦੇ ਕੇ ਕਿਸ ਘੜੀ ਤੋਂ ਕਿੰਨਾ ਲੋਹਾ ਲੱਗਾ ਆ ਕਿੰਨਾ ਕਿਹੜੀ ਤਾਤ ਦਾ ਬਣਿਆ ਵਾ ਇਹ ਮਿਕਸ ਹੈਗਾ ਜਿਹੜੀਆਂ ਗਰਾਰੀਆਂ ਹੈਗੀਆਂ ਜੀ ਇਹ ਵਾਲੀਆਂ ਹੂੰ ਹੂੰ ਕਰੋ ਤਿੰਨ ਗਰਾਰੀਆਂ ਹੈਗੀਆਂ ਜੀ ਜੀ ਇਹ ਪਿੱਤਲ ਦੀਆਂ ਹੈਗੀਆਂ ਚਾਰ ਗਰਾਰੀਆਂ ਪਿੱਤਲ ਦੀਆਂ ਜੀ ਇੱਕ ਕਹਿ ਵਾਲੀ ਇੱਕ ਕਹਿ ਵਾਲੀ ਇੱਕ ਕਹਿ ਇੱਕ ਕਹਿ ਵਾਲੀ ਜੀ ਹਾਂਜੀ ਉਸ ਤੋਂ ਬਾਅਦ ਇਹਦੇ ਗਰਾਰੀਆਂ ਹੈਗੀਆਂ ਲੋਹੇ ਦੀਆਂ ਹੂੰ ਬਾਕੀ ਸਾਰਾ ਲੋਹਾ ਲੱਗਾ ਜੀ ਜੀ ਹਾਂਜੀ ਤੇ ਆਹ ਰੋਡ ਇਹਨਾਂ ਦਾ ਕੀ ਫੰਕਸ਼ਨ ਹੈ ਇਹਨਾਂ ਦਾ ਫੰਕਸ਼ਨ ਹੈਗਾ ਸੋਇਆਂ ਨੂੰ ਘੁਮਾਉਂਦੇ ਜੀ ਅਧ ਗਰਾਰੀਆਂ ਦੇ ਨਾਲ ਸੰਬੰਧ ਹੈਗਾ ਇਹਨਾਂ ਦਾ ਠੀਕ ਹਾਂਜੀ ਇਹ ਵੀ ਗਰਾਰੀਆਂ ਪਿੱਤਲ ਦੀਆਂ ਨੇ ਜੀ ਤੇ ਇਹ ਜੋ ਅੱਗੇ ਆ ਬੰਦ ਇਹ ਕੀ ਹੈ ਇਹਨਾਂ ਦਾ ਕੀ ਫੰਕਸ਼ਨ ਹੈ ਇਹ ਇਹਨਾਂ ਦੀ ਪ੍ਰਾਤਨ ਸਮੇਂ ਦਾ ਹੀ ਲੱਗਾ ਜੀ ਜੀ ਜਿਹੜੀ ਆਲੇ ਦੁਆਲੇ ਰੈਸ਼ ਹੈਗੇ ਨਾ ਜਦੋਂ ਵਜਦਾ ਹੈ ਨਾ ਹੂੰ ਹੂੰ ਉਹ ਤਰਾਜ ਕਰਦੇ ਹੈਗੇ ਜੀ ਇਹ ਵੀ ਬੰਦ ਕਰ ਦਿੰਦਾ ਹੈ ਅਲਾਰਮ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਦਰਬਾਰ ਸਾਹਿਬ ਵਿਖੇ ਸੰਗਤਾਂ ਜਦੋਂ ਦਰਸ਼ਨਾਂ ਦੇ ਲਈ ਆਉਂਦੀਆਂ ਨੇ ਤਾਂ ਪ੍ਰਕਰਮਾ 'ਚ ਸਥਿਤ ਦੋ ਪੁਰਾਤਨ ਘੜੀਆਂ ਦੇ ਉਦਸ਼ਨ ਜ਼ਰੂਰ ਕਰਦੀਆਂ ਨੇ ਅੱਜ ਅਸੀਂ ਤੁਹਾਨੂੰ ਇਨ੍ਹਾਂ ਘੜੀਆਂ ਦੇ ਬਾਰੇ ਜਾਣਕਾਰੀ ਦੇਵਾਂਗੇ ਸਭ ਤੋਂ ਪਹਿਲਾਂ ਤੁਹਾਨੂੰ ਮਕੈਨਿਕ ਘੜੀ ਦੇ ਬਾਰੇ ਦੱਸਾਂਗੇ ਕਿ ਇਹਦਾ ਪੂਰਾ ਕੀ ਪ੍ਰੋਸੀਜਰ ਹੈ ਕਿਵੇਂ ਇਹ ਘੜੀ ਚਲਾਈ ਜਾਂਦੀ ਹੈ ਕਿਵੇਂ ਇਹਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ ਇਸ ਸਮੇਂ ਅਸੀਂ ਮਕੈਨਿਕ ਘੜੀ ਦੇ ਕੋਲ ਖੜੇ ਹਾਂ ਜਿਹੜੀ ਕਿ ਆਟਾ ਮੰਡੀ ਡਿਊਟੀ ਦੇ ਉੱਤੇ ਸਥਿਤ ਹੈ ਮੇਰੇ ਬਿਲਕੁਲ ਹੀ ਪਿੱਛੇ ਤੁਸੀਂ ਦੇਖ ਸਕਦੇ ਹੋ ਘੰਟਾ ਘੜ ਜਿਹੜਾ ਉਹ ਸਥਿਤ ਹੈ ਜਿੱਥੇ ਉੱਥੇ ਜਿਹੜੀ ਹੈ ਇਲੈਕਟ੍ਰੋਨਿਕ ਘੜੀ ਜਿਹੜੀ ਸਥਿਤ ਹੈ ਜਿਹੜੀ ਮਕੈਨਿਕ ਘੜੀ ਹੈ ਇਸ ਨੂੰ ਹੱਥ ਦੇ ਨਾਲ ਪੂਰਾ ਸੰਚਾਲਿਤ ਕੀਤਾ ਜਾਂਦਾ ਆ ਅਸੀਂ ਇੱਥੋਂ ਦੇ ਸੇਵਾਦਾਰ ਦੇ ਨਾਲ ਗੱਲ ਕਰਕੇ ਇੱਥੋਂ ਦੀ ਪੂਰੀ ਜਾਣਕਾਰੀ ਲਵਾਂਗੇ ਕਿ ਕਿਵੇਂ ਇਸ ਘੜੀ ਨੂੰ ਚਲਾਇਆ ਜਾਂਦਾ ਆ ਕਿਵੇਂ ਇਸ ਘੜੀ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ ਸੀ ਮਕੈਨਿਕਲ ਘੜੀ ਦੀ ਦੇਖਭਾਲ ਕਰਦੇ ਸਰਦਾਰ ਕਸ਼ਮੀਰ ਸਿੰਘ ਇਲੈਕਟ੍ਰੀਸ਼ੀਅਨ ਦੇ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਕੋਲੋਂ ਜਾਣਾਂਗੇ ਪੂਰਾ ਇਸ ਘੜੀ ਨੂੰ ਚਲਾਉਂਦਾ ਪ੍ਰੋਸੀਜਰ ਕੀ ਘੜੀ ਕਿਦਾਂ ਚਲਾਈ ਜਾਂਦੀ ਆ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਇਸ ਮਕੈਨਿਕਲ ਘੜੀ ਦਾ ਹੀ ਦੇਖਭਾਲ ਕਰਦੇ ਹੋ ਤੇ ਇਹਨੂੰ ਘੜੀ ਨੂੰ ਚਲਾਉਂਦਾ ਪੂਰਾ ਪ੍ਰੋਸੀਜਰ ਕੀ ਹੈ ਇਹਦਾ ਪਹਿਲਾ ਤਾਂ ਹੈਗਾ ਜੀ ਇਸ ਨੂੰ ਗੈਰਾਜੀ ਨੂੰ ਘੁਮਾਈਦਾ ਜੀ ਚਾਬੀ ਭਰੀ ਜਾਂਦੀ ਹੈ ਇਹਦੇ ਨਾਲ ਹਾਂ ਇਹ 10 ਮਿੰਟਾਂ ਦੇ ਅੰਦਰ ਚਾਬੀ ਭਰੀ ਜਾਂਦੀ ਹੈ ਜੀ। ਇੱਥੇ 10 ਮਿੰਟ ਲੱਗਦੇ ਪੂਰੇ। ਹਾਂਜੀ ਹਾਂਜੀ। ਜੇ ਮਤਲਬ ਸਾਹ ਨਾਲ ਲਈਏ ਤੇ 10 ਮਿੰਟ ਲੱਗਦੇ ਆ ਜੀ। ਅੱਛਾ ਠੀਕ ਆ। ਹਾਂਜੀ। ਇਹ ਜੇ ਤਾਂ ਚਾਬੀ ਦਾ ਜਿਹੜੇ ਕੱਲੇ ਬੰਦੇ ਨੇ ਦੇ ਲੈਣੀ ਜੀ। ਅੱਛਾ 10 ਮਿੰਟ ਲਗਾਤਾਰ ਇਹਨੂੰ ਵੀ। ਹਾਂ ਉਹਦੀ ਮਰਜ਼ੀ ਆ ਜੇ ਸਾਹ ਲੈ ਕੇ ਦੇ ਸਕਦਾ ਉਹ ਚਾਬੀ। ਤੇ ਜੇ ਕੋਈ ਨਹੀਂ ਲੈ ਸਕਦਾ ਸਾਹ ਤੇ ਫਿਰ ਰੁਟੀਨ ਨਾਲ ਚਾਬੀ ਦੇ ਦਿੰਦਾ ਜੀ। ਜੀ। ਉਹ ਬੰਦੇ ਦੇ ਮੁਤਾਬਕ ਆ ਜੀ। ਤੇ ਆ ਜਿਹੜੀ ਤਾਰ ਹੈ ਕੀ ਐ 2 ਟੂਪਰ ਆ ਰਿਹਾ। ਇੱਥੇ ਤਾਰ ਲਵੇਟੀ ਜਾਂਦੀ ਆ। ਹਮ ਜਿਦਾਂ ਜਿਦਾਂ ਚਾਬੀ ਪੂਰੀ ਹੋ ਗਈ ਤਾਰ ਉਹ ਤੋਂ ਬਾਅਦ ਇਹ ਅਗਰਾਰੀ ਕੱਢ ਦੇਣੀ ਆ ਇਹਨੇ ਵਜਨ ਥੱਲੇ ਜਾਣਾ ਜੀ ਠੀਕ ਹੈ ਜੀ ਠੀਕ ਹੈ ਜਿਹੜੀ ਘੜੀ ਰੁਕ ਵੀ ਜਾਂਦੀ ਹੈ ਨਾ ਇਹਨੂੰ ਆਪਾਂ ਲਾਈਦਾ ਆਹ ਲੈ ਲੈ ਗਿਆਦਾ ਜੀ ਇਹ ਕੀ ਹੈ ਇਹਦੇ ਝਟਕੇ ਨਾਲ ਚੱਲੇ ਜਿੰਦਾ ਘੜੀ ਦੇ ਫੰਦਰ ਹੁੰਦਾ ਨਾ ਹਾਂਜੀ ਉਹ ਚੀਜ਼ ਉਹ ਕੰਮ ਕਰਦਾ ਜੀ ਇਹ ਵਾਲਾ ਇਹਨੂੰ ਹਲਾਦਾ ਇਹਨੇ ਵੀ ਚੱਲੀ ਜਾਣਾ 7 ਦਿਨ ਝਟਕੇ ਦੇ ਦੇ ਕੇ 24 ਦਿਨ ਤੋਂ ਬਾਅਦ ਜੀ ਘੜੀ ਦਾ ਜਦੋਂ ਟਾਈਮ ਅੱਗੇ ਪਿੱਛੇ ਹੋ ਜਾਂਦਾ ਤਾਂ ਉਹਨੂੰ ਸੈੱਟ ਕਿਵੇਂ ਕੀਤਾ ਜਾਂਦਾ ਉਹਦਾ ਸੈੱਟ ਇਹਦੇ ਨਾਲ ਕਰੀਦਾ ਜੀ ਅਜ ਘੜੀ ਲੱਗੀ ਆ ਜੀ ਹਮ ਇਦਾਂ ਅਗਰਾਰੀ ਲੱਗੀ ਆ ਜੀ ਜੀ ਇਨੂੰ ਘੁਮਾਏ ਦੀ ਦਾ ਟਾਈਮ ਸੈੱਟ ਹੋ ਜਾਂਦਾ ਜੀ ਜੀ ਇਹਦਾ ਇਹਦਾ ਆ ਇਹਦਾ ਜਿਹੜਾ ਚੱਕਰ ਘੁੰਮ ਰਿਹਾ ਇਹ ਕੀ ਫੰਕਸ਼ਨ ਹੈ ਇਹਦਾ ਇਹਦੀ ਘਰਾਰੀ ਹੈਗੀ ਇਹ ਫੰਦਰ ਦੇ ਨਾਲ ਸੰਬੰਧਾ ਹੈਗਾ ਇਹਦਾ ਜੀ ਜਦੋਂ ਉਹਦੇ ਝਟਕਾ ਲੱਗੇਗਾ ਫੰਦਰ ਨੂੰ ਇਹਨੇ ਘਰਾਰੀ ਨੇ ਅੱਗੇ ਚੱਲ ਜਾਣਾ ਜੀ ਜੀ ਹਾਂ ਜੀ ਤੇ ਇਸ ਪੂਰੀ ਘੜੀ ਦਾ ਭਾਰ ਕਿੰਨਾ ਹੈ ਇਹਦਾ ਸਾਰਾ ਗਾਡਰਾ ਸਮੇਤ weight ਜਿਹੜਾ ਫਟਾ 8 ਕੁੰਟਲ ਹੋਏਗਾ ਜੀ ਇਸ ਘੜੀ ਤੋਂ ਕਿੰਨਾ ਲੋਹਾ ਲੱਗਾ ਆ ਕਿੰਨਾ ਕੇਰੀ ਤਾਤ ਦਾ ਬਣਿਆ ਵਾ ਇਹ ਮਿਕਸ ਹੈਗਾ ਜਿਹੜੀਆਂ ਗਰਾਰੀਆਂ ਹੈਗੀਆਂ ਜੀ ਇਹ ਵਾਲੀਆਂ ਹੂੰ ਹੂੰ ਕਰ ਕੋ ਤਿੰਨ ਗਰਾਰੀਆਂ ਹੈਗੀਆਂ ਜੀ ਜੀ ਇਹ ਪਿੱਤਲ ਦੀਆਂ ਹੈਗੀਆਂ ਚਾਰ ਗਰਾਰੀਆਂ ਪਿੱਤਲ ਦੀਆਂ ਜੀ ਇਹ ਕਹਿ ਵਾਲੀ ਇਹ ਕਹਿ ਵਾਲੀ ਇੱਕ ਹੈ ਇੱਕ ਕਹਿ ਵਾਲੀ ਜੀ ਹਾਂਜੀ ਉਸ ਤੋਂ ਬਾਅਦ ਇਹਦੇ ਗਰਾਰੀਆਂ ਹੈਗੀਆਂ ਲੋਹੇ ਦੀਆਂ ਜੀ ਹੂੰ ਬਾਕੀ ਸਾਰਾ ਲੋਹਾ ਲੱਗਾ ਜੀ ਜੀ ਹਾਂਜੀ ਤੇ ਆਹ ਰੋਡ ਇਹਨਾਂ ਦਾ ਕੀ ਫੰਕਸ਼ਨ ਹੈ ਇਹਨਾਂ ਦਾ ਫੰਕਸ਼ਨ ਹੈਗਾ ਸੋਇਆਂ ਨੂੰ ਘੁਮਾਉਂਦੇ ਜੀ ਇਹਦੇ ਗਰਾਰੀਆਂ ਦੇ ਨਾਲ ਸੰਬੰਧ ਹੈਗਾ ਇਹਨਾਂ ਦਾ ਠੀਕ ਹਾਂਜੀ ਇਹ ਵੀ ਗਰਾਰੀਆਂ ਪਿੱਤਲ ਦੀਆਂ ਨੇ ਜੀ ਤੇ ਇਹ ਜੋ ਅੱਗੇ ਆ ਬੰਦ ਇਹ ਕੀ ਹੈ ਇਹਨਾਂ ਦਾ ਕੀ ਫੰਕਸ਼ਨ ਹੈ ਇਹ ਨਾਲ ਜੀ ਪ੍ਰਾਤਨ ਸਮੇਂ ਦਾ ਹੀ ਲੱਗਾ ਜੀ ਜਿਹੜੀ ਆਲੇ ਦੋਲੇ ਰਹਿਸ਼ ਹੈਗੇ ਨਾ ਜਦੋਂ ਵਜਦਾ ਹੈ ਨਾ ਹੂੰ ਹੂੰ ਉਹ ਇਤਰਾਜ ਕਰਦੇ ਹੈਗੇ ਜੀ ਇਹ ਵੀ ਬੰਦ ਕਰ ਕਰ ਦਿੱਤਾ ਅਲਾਰਮ ਨੂੰ ਜੀ ਓਕੇ ਹਾਂਜੀ ਇਹ ਰਿਪੇਅਰ ਦਾ ਕੀ ਸਿਸਟਮ ਹੈ ਕਿਉਂਕਿ ਬਹੁਤ ਪੁਰਾਣੀ ਘੜੀ ਆ ਤੇ ਕਿੰਨੀ ਵਾਰੀ ਰਿਪੇਅਰ ਕੀਤੀ ਗਈ ਹੈ ਜਾਂ ਕਦੀ ਕੋਈ ਨੁਕਸਦੀ ਕੋਈ ਖਰਾਬੀ ਤਾਂ ਨਹੀਂ ਆਈ ਇਹ ਮੇਰੇ ਸਮੇਂ ਦੇ ਵਿੱਚ ਰਿਪੇਅਰ ਨਹੀਂ ਹੋਈ ਇਹਦੀ ਆਪਾਂ ਮਤਲਬ ਸਫਾਈ ਕਰੀ ਦੀ ਆ ਹੂੰ ਹੂੰ ਤੇ ਉਤਬਾ ਚਲਦੀ ਰਹਿੰਦੀ ਹੈ ਕਿੰਨੇ ਸਮੇਂ ਬਾਅਦ ਸੁਫਾਈ ਕੀਤੀ ਜਾਂਦੀ ਹੈ ਇਹਦੀ ਇਹ ਦਾੰ ਦੇਣਾ ਬਾਅਦ ਅੱਛਾ 10 ਦਿਨਾਂ ਬਾਅਦ ਹਾਂ ਤਾਲਾ ਇਹ ਇਹਦਾ ਕੀ ਫੰਕਸ਼ਨ ਹੈ ਇਹਦਾ ਕੀ ਇਤਿਹਾਸ ਹੈ ਇਹਦਾ ਫੰਕਸ਼ਨ ਇਹ ਹੈਗਾ ਜਦੋਂ ਘੜੀ ਚੱਲਦੀ ਸੀ ਨਾ ਘੰਟੇ ਬਾਅਦ ਨੇ ਵੱਜਣਾ ਹੁੰਦਾ ਜੀ ਅੱਛਾ ਠੀਕ ਹੈ ਜੀ ਇਹਦਾ ਸਿਸਟਮ ਸਾਰਾ ਨਾ ਖਰਾਬ ਹੋ ਗਿਆ ਵਾ ਹੂੰ ਹੂੰ ਤੇ ਉਸ ਤੋਂ ਬਾਅਦ ਖਰਾਬ ਹੋਣ ਦੇ ਕਾਰਨ ਕਿ ਇਹ ਚੱਲਿਆ ਹੀ ਨਹੀਂ ਓਕੇ ਹਾਂ ਜੀ ਫਿਰ ਇਹ ਚੱਲਣ ਦੇ ਕਾਰਨ ਇਹ ਹੈਗਾ ਬੰਦੀ ਹੋ ਗਿਆ ਇਤਰਾਜ ਕਰਦੇ ਹਾਲੇ ਦੁਵਾਲੇ ਵਾਲੇ ਜਿਹੜਾ ਚੱਲਦਾ ਹੈ ਜੀ ਜੀ ਹਾਂ ਜੀ ਆਵਾਜ਼ ਕਿੰਨੀ ਕੁ ਗੂੰਜਦੀ ਸੀ ਆਵਾਜ਼ ਇਹਦੀ ਬਹੁਤ ਹੈਗੀ ਜੀ ਠੀਕ ਆ ਹਾਂ ਜੀ ਇਹ ਘੱਟੋ ਘੱਟ ਆਪਣਾ ਜਿਹਾ ਦਫਤਰ ਹੈ ਨਾ ਦਫਤਰ ਤੋਂ ਹੀ ਅੱਗੇ ਡੰਗ ਜਾਂਦੀ ਅੱਛਾ ਹਾਂ 6 ਦਾ ਸਾਬ ਤੱਕ ਚੱਲ ਜਾਂਦੀ ਠੀਕ ਹੈ ਹਾਂ ਇਹ ਘੜੀ ਦਾ ਵੇਟ ਹੈ ਇਹ ਹਾਂ ਜੀ ਵੇਟ ਹੈ ਜੀ ਘੜੀ ਦਾ ਠੀਕ ਹੈ ਜਦੋਂ ਚਾਬੀ ਦਿੱਤੀ ਜਾਂਦੀ ਹੈ ਤਾਂ ਵੇਟ ਉੱਪਰ ਜਾਂਦਾ ਹੈ ਹਾਂ ਜੀ ਵੇਟ ਉੱਪਰ ਜਾਂਦਾ ਚਾਬੀ ਦੇਣ ਤੋਂ ਬਾਅਦ ਫਿਰ ਉਹ ਜੇ ਆਪਣਾ ਲੈਵਲ ਜੈਗਾ ਨਾ ਜੀ ਫੰਦਰ ਉਹ ਕੱਥ ਪਾਉਂਦਾ ਵਾ ਫਿਰ ਥੱਲੇ ਮੁਤਰਿਆ ਉਹ ਫਿਰ ਘੜੀ ਚੱਲਦੀ ਰਹਿੰਦੀ ਹੈ ਓਕੇ ਓਕੇ ਠੀਕ ਹੈ